ਕੋਈ ਤਨ ਦੁਖੀ, ਕੋਈ ਮਨ ਦੁਖੀ। ਇਹ ਗੁਰਬਾਣੀ ਚ ਨਹੀਂ ਹੈ, ਵੈਸੇ ਕਵਿਤਾ ਹੈ। ਗੁਰਬਾਣੀ ਦੀ ਗੱਲ, ਧੁਰ ਕੀ ਬਾਣੀ ਆਈ ਤਿਨ ਸਗਲੀ ਉਹ ਅਲੱਗ ਹੈ।
ਚਿੰਤ ਮਿਟਾਈ।
ਕੋਈ ਤਨ ਦੁਖੀ, ਕੋਈ ਮਨ ਦੁਖੀ, ਵੀ ਤਨ ਕਰਕੇ ਕੋਈ ਦੁਖੀ ਹੈ, ਕੋਈ ਮਨ ਕਰਕੇ ਦੁਖੀ ਹੈ। ਬਹੁਤੇ ਤਾਂ ਤਨ ਕਰਕੇ ਦੁਖੀ, ਸਰੀਰ ਕਰਕੇ ਬਿਮਾਰੀਆਂ ਚਿੰਬੜੀਆਂ ਹੋਈਆਂ। ਚਲੋ ਡਾਕਟਰ ਨੇ, ਇਲਾਜ ਕਰਾਓ, ਪਰੰਤੂ ਗੁਰੂ ਦੇ ਚਰਨਾਂ ਦੇ ਵਿੱਚ, ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ, ਨਾਮ ਸਿਮਰਨ ਬੰਦਗੀ ਭਗਤੀ ਨਾਲ ਜੁੜ ਕੇ ਜਨਮਾਂ ਜਨਮਾਂਤਰਾਂ ਦੇ ਲਈ, ਸਦਾ ਦੇ ਲਈ ਦੁੱਖ ਦੀ ਜੜ ਪੁੱਟੋ। ਜੇ ਅਸੀਂ ਇਹ ਮੇਰਾ ਸਿਰ ਦੁਖਦਾ, ਮੇਰਾ ਪੇਟ ਦੁਖਦਾ, ਉਹ ਹੋ ਗਿਆ, ਉਹ ਹੋ ਗਿਆ, ਚੱਲਦਾ ਰਹਿੰਦਾ। ਪਰੰਤੂ ਅਸਲ ਹੈ ਕਿ ਪਰਮਾਤਮਾ ਦਾ ਨਾਮ ਜਪ ਕੇ, ਸਿਮਰਨ ਕਰਕੇ, ਭਗਤੀ ਕਰਕੇ ਸਦਾ ਦੇ ਲਈ ਜਨਮ ਮਰਨ ਤੋਂ ਰਹਿਤ ਹੋ ਜਾਈਏ। ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਸੋ ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਮਨ ਕਰਕੇ ਦੁਖੀ ਹੈ, ਕੋਈ ਚਿੰਤਾ ਚਿਤ ਉਦਾਸ, ਕੋਈ ਚਿੰਤਾ ਦੇ ਵਿੱਚ, ਗਮਾਂ ਦੇ ਵਿੱਚ, ਫਿਕਰਾਂ ਦੇ ਵਿੱਚ ਉਦਾਸੀਨਤਾ ਨੇ ਘੇਰਿਆ ਹੋਇਆ। ਜ਼ਿਆਦਾ ਲੰਮੇ ਸਮੇਂ ਤੱਕ ਜਿਹੜੀ ਚਿੰਤਾ ਹੈ, ਉਦਾਸੀ ਹੈ, ਉਹਦਾ ਸਰੀਰ ਤੇ ਵੀ ਇਫੈਕਟ ਪੈਂਦਾ ਹੈ ਤੇ ਫਿਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਘੇਰ ਲੈਂਦੀਆਂ ਹਨ। ਸਾਰੀ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ, ਕੀ ਅਮੀਰ, ਕੀ ਗਰੀਬ, ਕੀ ਵੱਡਾ, ਕੀ ਛੋਟਾ, ਸਭ ਚਿੰਤਾ, ਚਿੰਤਾ, ਫਿਕਰ, ਫਿਕਰ, ਗਮਾਂ ਦੇ ਵਿੱਚ ਫਸੇ ਹੋਏ। ਨਾਨਕ ਦੁਖੀਆ ਸਭ ਸੰਸਾਰ ਵਾਲੀ ਹਾਲਤ ਹੋਈ ਹੈ। ਸੋ ਸਤਿਗੁਰੂ ਜੀ ਇਸ ਦਾ ਇਲਾਜ ਦੱਸਦੇ ਨੇ, ਧੁਰ ਕੀ ਬਾਣੀ ਆਈ ਤਿਨ ਸਗਲੀ
ਚਿੰਤ ਮਿਟਾਈ।
ਜਿਹੜੀ ਇਹ ਬਾਣੀ ਦਰਗਾਹ ਤੋਂ ਆਈ ਹੈ, ਸੱਚਖੰਡ ਤੋਂ, ਇਹ ਸਾਰੀਆਂ ਚਿੰਤਾਵਾਂ ਨੂੰ ਮਿਟਾਉਣ ਵਾਸਤੇ ਹੀ ਆਈ ਹੈ। ਮੈਡੀਸਨ ਉਦੋਂ ਕੰਮ ਕਰਦੀ ਹੈ ਜਦੋਂ ਮੈਡੀਸਨ ਸਾਡੇ ਬਲੱਡ ਵਿੱਚ ਚਲੇ ਜਾਂਦੀ ਹੈ, ਮਿਹਦੇ ਵਿੱਚ ਚਲੇ ਜਾਂਦੀ ਹੈ, ਤੇ ਫਿਰ ਉਹ ਦਵਾਈ ਕੰਮ ਕਰਦੀ ਹੈ। ਇਸੇ ਤਰ੍ਹਾਂ ਜਦੋਂ ਗੁਰੂ ਦੀ ਬਾਣੀ, ਗੁਰੂ ਦੇ ਵਚਨ, ਪਰਮਾਤਮਾ ਦਾ ਨਾਮ ਸਾਡੇ ਅੰਦਰ ਪ੍ਰਵੇਸ਼ ਕਰ ਜਾਵੇਗਾ, ਅੰਤਸ਼ਕਰਨ ਦੇ ਵਿੱਚ, ਹਿਰਦੇ ਦੇ ਵਿੱਚ, ਬਲੱਡ ਦੇ ਵਿੱਚ, ਜਪਦੇ ਜਪਦੇ ਜੀਭ ਤੇ ਰੱਖੀ ਦੇ ਨਾ ਮੈਡੀਸਨ, ਫਿਰ ਅੰਦਰ ਚਲੀ ਜਾਂਦੀ। ਪਰਮਾਤਮਾ ਦਾ ਨਾਮ ਜ਼ਬਾਨ ਤੋਂ ਸ਼ੁਰੂ ਕਰਨਾ ਹੁੰਦਾ। ਬਾਣੀ ਪੜ੍ਹਨੀ, ਨਾਮ ਜਪਣਾ, ਸਿਮਰਨ ਕਰਨਾ। ਜਪ ਜਿਵੇਂ ਸੁਣਿਆ ਕਈ ਵਾਰ ਤਿੰਨ ਤਰ੍ਹਾਂ ਦਾ ਜਪ ਹੁੰਦਾ ਹੈ। ਵਾਚਿਕ ਬੋਲ ਬੋਲ ਕੇ, ਉਪਾਂਸੂ ਹੌਲੀ ਹੌਲੀ, ਮਾਨਸਿਕ ਸੁਰਤੀ ਦੇ ਨਾਲ, ਮਨ ਦੇ ਨਾਲ।
ਸੋ ਕਬੀਰ ਮੇਰੀ ਸਿਮਰਨੀ ਰਸਨਾ ਜਵਾਨ, ਪਰਮਾਤਮਾ ਦਾ ਨਾਮ ਜਪਣਾ। ਜਦੋਂ ਇਹ ਬਾਣੀ, ਜਦੋਂ ਪਰਮਾਤਮਾ ਦਾ ਨਾਮ ਅੰਦਰ ਬੈਠਣ ਲੱਗ ਪਿਆ, ਪਹਿਲਾਂ ਇਹਨੇ ਜਗ੍ਹਾ ਬਣਾਉਣੀ ਹੈ, ਸਾਫ਼ ਕਰਨਾ ਹੈ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਇ। ਹਉਮੈ ਤੇ ਨਾਮ ਇਕੱਠੇ ਨਹੀਂ ਰਹਿ ਸਕਦੇ ਹਿਰਦੇ ਦੇ ਵਿੱਚ ਕਿਸੇ ਦੇ ਅੰਦਰ। ਜੋ ਅਸੀਂ ਕਹਿੰਦੇ ਵੀ ਨਾਮ ਅੰਦਰ ਟਿਕ ਜਾਵੇ, ਟਿਕ ਜਾਵੇ, ਰੌ ਚੱਲ ਪਵੇ, ਜਿੰਨਾ ਚਿਰ ਹਉਮੈ ਦਾ ਵਿਨਾਸ਼ ਨਹੀਂ ਹੁੰਦਾ, ਨਾਮ ਨੇ ਟਿਕਣਾ ਨਹੀਂ ਹੈ। ਜਿੱਥੇ ਮੈਂ ਆ, ਜਿੱਥੇ ਹਉਮੈ ਹੈ, ਉੱਥੇ ਨਾਮ ਨਹੀਂ। ਫਿਰ ਜਿੱਥੇ ਨਾਮ ਹੈ, ਉੱਥੇ ਹਉਮੈ ਨਹੀਂ। ਬੋਲੋ
ਸਤਿਨਾਮ ਸ੍ਰੀ ਵਾਹਿਗੁਰੂ।
ਸੋ ਇਸ ਤਰ੍ਹਾਂ ਪਰਮਾਤਮਾ ਦਾ ਨਾਮ, ਪਰਮਾਤਮਾ ਦਾ ਸਿਮਰਨ ਜਦੋਂ ਅਸੀਂ ਕਰਦੇ ਹਾਂ, ਸਾਡੇ ਅੰਦਰ ਇਹ ਦਵਾਈ, ਮੈਡੀਸਨ ਰਗੋ ਰੇਸ਼ੇ ਦੇ ਵਿੱਚ ਪ੍ਰਵੇਸ਼ ਹੁੰਦੀ ਹੈ। ਤੇ ਗੁਰੂ ਜੀ ਕਹਿੰਦੇ ਨੇ, ਹਰ ਸਿਮਰਨ ਤੇ ਮਿਟੀ ਮੇਰੀ ਚਿੰਤਾ। ਮੇਰੀ ਜਿਹੜੀ ਚਿੰਤਾ ਹੈ, ਮੇਰਾ ਫਿਕਰ ਹੈ, ਗਮ, ਹਰੀ ਦਾ ਸਿਮਰਨ ਕਰਨ ਤੇ ਗਈ ਹੈ। ਹਰੀ ਦਾ ਸਿਮਰਨ ਕਰਨ ਦੇ ਨਾਲ ਹੀ ਜਾਣੀ ਹੈ। ਬੋਲੋ
ਸਤਿਨਾਮ ਸ੍ਰੀ ਵਾਹਿਗੁਰੂ।
ਸਿਮਰਨ ਕਿਵੇਂ ਹੋਵੇਗਾ? ਸੰਤ ਪ੍ਰਸਾਦ ਹਰ ਨਾਮ ਧਿਆਇਆ। ਗੁਰੂ ਦੀ ਕਿਰਪਾ ਦੇ ਨਾਲ, ਸੰਤਾਂ ਦੀ ਕਿਰਪਾ ਦੇ ਨਾਲ ਹਰੀ ਦੇ ਨਾਮ ਨੂੰ ਮੈਂ ਜਪਿਆ, ਸਿਮਰਿਆ, ਧਿਆਇਆ। ਸੰਤ ਪ੍ਰਸਾਦ ਹਰ ਨਾਮ ਧਿਆਇਆ, ਧਾਵਤ ਤਬ ਤੇ ਧਾਵਤ ਮਨ ਤ੍ਰਿਪਤਾਇਆ। ਉਦੋਂ ਤੋਂ ਹੀ ਜਿਹੜਾ ਮੇਰਾ ਮਨ ਧਾਵਤ ਦੌੜਿਆ ਫਿਰਦਾ ਸੀ, ਭੱਜਿਆ ਫਿਰਦਾ ਸੀ, ਕਾਬੂ ਹੀ ਨਹੀਂ ਸੀ ਆਉਂਦਾ, ਤ੍ਰਿਪਤਾਇਆ, ਤ੍ਰਿਪਤ ਹੋ ਗਿਆ, ਟਿਕਣਾ ਸ਼ੁਰੂ ਹੋ ਗਿਆ। ਤਬ ਤੇ ਧਾਵਤ ਮਨ ਤ੍ਰਿਪਤਾਇਆ, ਸੁਖ ਬਿਸਰਾਮ ਪਾਇਆ ਗੁਣ ਗਾਏ। ਵਿਸਰਾਮ ਪਾਇਆ, ਟਿਕਾ ਪਾਇਆ, ਅਡੋਲਤਾ ਪਾਈ, ਸੁਖ ਪਾਇਆ। ਗੁਣ ਗਾ ਗਾ ਕੇ, ਪਰਮਾਤਮਾ ਦੇ ਨਾਮ ਜਪ ਜਪ ਕੇ ਸੁਖ ਬਿਸਰਾਮ ਪਾਇਆ ਗੁਣ ਗਾਏ। ਸਰਮ ਮਿਟਿਆ ਮੇਰੀ ਹਤੀ ਬਲਾਏ। ਜਿਹੜੀ ਇੰਨੀ ਮਾਇਆ ਦੀ, ਤ੍ਰਿਸ਼ਨਾ ਦੀ ਦੌੜ ਲੱਗੀ ਹੋਈ ਸੀ, ਭੱਜ ਲੱਗੀ ਹੋਈ ਸੀ, ਬੰਦਾ ਸਭ ਦੁਨੀਆ ਵਿੱਚ ਦੌੜ ਲੱਗੀ ਹੋਈ ਹੈ, ਸਭ ਭੱਜੇ ਜਾ ਰਹੇ ਨੇ, ਦੌੜ ਰਹੇ ਨੇ, ਭੱਜ ਰਹੇ ਨੇ, ਕੋਈ ਕਿੱਧਰ ਨੂੰ ਭੱਜ ਰਿਹਾ, ਕੋਈ ਕਿੱਧਰ ਨੂੰ ਭੱਜ ਰਿਹਾ, ਟਿਕਾ ਨਹੀਂ। ਸਰਮ ਮਿਟਿਆ ਮੇਰੀ ਹਤੀ ਬਲਾਏ।
ਕਹਿੰਦੇ ਮੇਰੀ ਉਹ ਦੌੜ ਭੱਜ ਮਿਟ ਗਈ, ਸ਼ਾਂਤੀ ਆ ਗਈ, ਮਾਇਆ ਦੀ ਤ੍ਰਿਸ਼ਨਾ ਦੀ ਜਿਹੜੀ ਬਲਾ ਸੀ ਚਿੰਬੜੀ ਹੋਈ, ਇਹ ਮੁੱਕ ਗਈ। ਸਰਮ ਮਿਟਿਆ ਮੇਰੀ ਹਤੀ ਬਲਾਏ, ਚਰਨ ਕਮਲ ਆਰਾਧ ਭਗਵੰਤਾ। ਭਗਵੰਤ ਪਰਮੇਸ਼ਰ ਦੇ, ਭਗਵਾਨ ਦੇ ਸੋਹਣੇ ਪਿਆਰੇ ਚਰਨਾਂ ਕਮਲਾਂ ਨੂੰ ਮੈਂ ਆਰਾਧਿਆ, ਉਹਨਾਂ ਦਾ ਧਿਆਨ ਧਰਿਆ, ਸਿਮਰਨ ਕੀਤਾ। ਚਰਨ ਕਮਲ ਆਰਾਧ ਭਗਵੰਤਾ, ਹਰ ਸਿਮਰਨ ਤੇ ਮਿਟੀ ਮੇਰੀ ਚਿੰਤਾ। ਪਰਮਾਤਮਾ ਦਾ ਸਿਮਰਨ ਕਰਕੇ ਜਿਹੜੀ ਚਿੰਤਾ ਮੈਨੂੰ ਦਿਨ ਰਾਤ ਖਾਂਦੀ ਸੀ, ਜਿਵੇਂ ਲੋਹੇ ਨੂੰ ਜਰ ਖਾ ਜਾਂਦੀ ਹੈ, ਲੱਕੜ ਨੂੰ ਘੁਣ ਖਾ ਜਾਂਦੀ ਹੈ, ਐਸੇ ਤਰ੍ਹਾਂ ਇਹ ਜੀਵਨ ਨੂੰ ਚਿੰਤਾ ਖਾ ਜਾਂਦੀ ਹੈ। ਬੋਲੋ
ਸਤਨਾਮ ਸ੍ਰੀ ਵਾਹਿਗੁਰੂ।
ਉਹਦਾ ਇਲਾਜ ਹੁਣ ਮੈਡੀਕਲ ਸਾਇੰਸ ਜੋ ਨੀਂਦ ਦੀ ਦਵਾਈ, ਕੁਛ ਹੋਰ ਜੋ ਸਾਡੇ ਦਿਮਾਗ ਦੇ ਵਿੱਚ ਰਸ ਕਹੀਏ, ਉਸ ਹਿਸਾਬ ਨਾਲ ਦਵਾਈ ਮੈਡੀਸਨ ਦਿੰਦੇ ਆ, ਉਹ ਸਰੀਰਕ ਇਲਾਜ ਹੈ। ਪਰੰਤੂ ਜਿਹੜੀ ਮਨ ਦੀ ਚਿੰਤਾ ਫਿਕਰ, ਉਹ ਤਾਂ ਡਾਕਟਰਾਂ ਨੂੰ ਵੀ ਲੱਗੀ ਹੋਈ ਹੈ, ਉਹ ਤਾਂ ਵੱਡੇ ਵੱਡੇ ਬੰਦਿਆਂ ਨੂੰ ਸਭ ਨੂੰ ਹੀ ਖਾ ਰਹੀ ਹੈ ਚਿੰਤਾ। ਚਿੰਤਾ ਮੁਕਤ ਤਾਂ ਇੱਕ ਪਰਮਾਤਮਾ ਦੇ ਭਗਤ ਹੀ ਨੇ, ਪਰਮਾਤਮਾ ਦਾ ਨਾਮ ਜਪਣ ਵਾਲੇ ਨੇ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਸੋ ਗੁਰੂ ਮਹਾਰਾਜ ਜੀ ਨੇ ਫਰਮਾਨ ਕੀਤਾ ਕਿ ਹਰੀ ਸਿਮਰਨ ਕਰਨ ਦੇ ਨਾਲ ਮੇਰੀ ਚਿੰਤਾ ਮਿਟ ਗਈ। ਸਭ ਤਜ ਅਨਾਥ ਏਕ ਸਰਣ ਆਇਓ। ਮੈਂ ਸਭ ਕੁਝ ਆਸਰੇ ਛੱਡ ਕੇ ਅਨਾਥ, ਨਾਥਾਂ ਦੇ ਨਾਥ ਪਰਮਾਤਮਾ ਦੀ ਸ਼ਰਨ ਵਿੱਚ ਆਇਆ। ਨਾਥ ਕਛੂ ਨਾ ਜਾਣੈ। ਸਭ ਤਜ ਅਨਾਥ ਏਕ ਸ਼ਰਨ ਆਇਓ, ਊਚ ਅਸਥਾਨ ਤਬ ਸਹਜੇ ਪਾਇਓ। ਮੈਨੂੰ ਉਹ ਟਿਕਾਣਾ ਮਿਲਿਆ, ਦੁਨੀਆ ਦੇ ਸਭ ਨਾਲੋਂ ਉੱਚਾ ਟਿਕਾਣਾ ਮਿਲਿਆ, ਉੱਚਾ ਪਦ, ਚੌਥਾ ਪਦ। ਦੁਖ ਦਰਦ ਭਰਮ ਭਉ ਨਸਿਆ, ਮੇਰੇ ਦੁੱਖ ਦਰਦ ਭਟਕਣਾ ਭਰਮ ਨਸ ਗਏ। ਕਰਨ ਹਾਰ ਨਾਨਕ ਮਨ ਵਸਿਆ। ਉਹ ਸਿਰਜਣਹਾਰ, ਉਹ ਕਰਤਾ ਪੁਰਖ ਪਰਮਾਤਮਾ ਮੇਰੇ ਮਨ ਵਿੱਚ ਵਸ ਗਿਆ।
ਸਤਨਾਮ ਸ੍ਰੀ ਵਾਹਿਗੁਰੂ।
ਸੋ ਇਹਦਾ ਇਹੀ ਇਲਾਜ ਹੈ ਜੋ ਸਾਰੀ ਦੁਨੀਆ ਇਹਦੇ ਵਿੱਚ ਫਸੀ ਹੋਈ ਹੈ। ਇੱਕ ਬੱਚਾ, ਛੋਟਾ ਜਿਹਾ ਬੱਚਾ, ਉਹਨੂੰ ਵੀ ਚਿੰਤਾ ਖਾ ਰਹੀ ਹੈ।
ਗਰੀਬ ਪੈਸਾ ਧਨ ਦੌਲਤ ਨਹੀਂ ਹੈ, ਸੋਚਦਾ ਵੀ ਜੇ ਪੈਸਾ ਮਿਲ ਜੇ ਸ਼ਾਇਦ ਮੇਰੀ ਚਿੰਤਾ ਦੂਰ ਹੋ ਜਾਵੇ। ਪੈਸੇ ਵਾਲੇ ਵੀ ਚਿੰਤਤ ਨੇ, ਸ਼ਾਇਦ ਮੈਂ ਬਾਹਰਲੇ ਦੇਸ਼ਾਂ ਵਿੱਚ ਚਲੇ ਜਾਵਾਂ, ਉੱਥੇ ਮੇਰੀ ਚਿੰਤਾ ਤਾਂ ਫਿਰ ਦੂਰ ਹੋਈ ਜਾਵੇਗੀ, ਫਿਕਰ ਹੀ ਨਹੀਂ ਫਿਰ ਤਾਂ ਕੋਈ ਰਹਿਣਾ, ਉੱਥੇ ਜਾ ਕੇ ਹੋਰ ਚਿੰਤਾ ਵੱਧ ਜਾਂਦੀ ਹੈ। ਇਹ ਵਸਤੂ ਜੇ ਮੈਨੂੰ ਮਿਲ ਜਾਵੇ ਫਿਰ ਮੇਰੀ ਚਿੰਤਾ ਮਿਟ ਜਾਵੇਗੀ। ਚਿੰਤਾ ਫਿਰ ਵੀ ਨਹੀਂ ਮਿਟਦੀ, ਸਗੋਂ ਹੋਰ ਵੱਧ ਜਾਂਦੀ ਹੈ। ਬੋਲੋ
ਸਤਿਨਾਮ ਸ੍ਰੀ ਵਾਹਿਗੁਰੂ।
ਇਹਦਾ ਇਲਾਜ ਬਾਣੀ ਹੈ ਭਾਈ, ਇਹਦਾ ਇਲਾਜ ਪਰਮਾਤਮਾ ਦਾ ਨਾਮ ਹੈ। ਬੋਲੋ
ਸਤਿਨਾਮ ਸ੍ਰੀ ਵਾਹਿਗੁਰੂ।
ਇਹ ਸਿਮਰਨ ਵਾਰੰਵਾਰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਓ ਇਹਦਾ ਇਲਾਜ ਕਰੀਏ ਚਿੰਤਾ ਦਾ। ਵਾਹਿਗੁਰੂ ਵਾਹਿਗੁਰੂ। ਗੁਰੂ ਵੈਦ ਹੈ ਭਾਈ, ਨਾਮ ਦੀ ਦਵਾਈ ਦਿੰਦਾ ਹੈ। ਵਾਹਿਗੁਰੂ ਵਾਹਿਗੁਰੂ। ਜਿਹੜਾ ਇਹ ਖਾ ਲੈਂਦਾ ਮੈਡੀਸਨ, ਵਾਹਿਗੁਰੂ, ਚਿੰਤਾ ਮੁਕਤ ਹੋ ਜਾਂਦਾ ਹੈ। ਵਾਹਿਗੁਰੂ ਗੁਰੂ ਵਾਹਿਗੁਰੂ। ਜੇ ਮਿਟੀ ਨਹੀਂ, ਇਹਦਾ ਮਤਲਬ ਅਸੀਂ ਮੈਡੀਸਨ ਸਾਡੇ ਅੰਦਰ ਨਹੀਂ ਪ੍ਰਵੇਸ਼ ਹੋਈ। ਵਾਹਿਗੁਰੂ ਵਾਹਿਗੁਰੂ। ਇਹ ਬਾਣੀ ਸਾਡੇ ਅੰਦਰ ਨਹੀਂ ਗਈ ਅਜੇ। ਗੁਰੂ ਪਰਮਾਤਮਾ ਦਾ ਨਾਮ ਸਾਡੇ ਹਿਰਦੇ 'ਚ ਨਹੀਂ ਵਸਿਆ। ਗੁਰੂ, ਕਿਉਂਕਿ ਚਿੰਤਾ ਨੇ ਅੰਤਸ਼ਕਰਨ ਨੂੰ, ਮਨ ਨੂੰ, ਦਿਮਾਗ ਨੂੰ ਘਰ ਬਣਾਇਆ ਹੈ। ਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਗੁਰੂ ਵਾਹਿਗੁਰੂ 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 ਵਾਹਿਗੁਰੂ। ਮਿਟੀ ਮੇਰੀ ਚਿੰਤਾ ਹਰ ਸਿਮਰਨ ਤੇ, ਮਿਟੀ ਮੇਰੀ ਚਿੰਤਾ ਹਰ ਸਿਮਰਨ ਤੇ।
ਮਿਟੀ ਮੇਰੀ ਚਿੰਤਾ ਹਰ ਸਿਮਰਨ ਤੇ, ਮਿਟੀ ਮੇਰੀ ਚਿੰਤਾ
ਹਰ ਸਿਮਰਨ ਤੇ। ਹਰ ਸਿਮਰਨ ਤੇ, ਹਰ ਸਿਮਰਨ ਤੇ, ਹਰ ਸਿਮਰਨ ਤੇ, ਹਰ ਸਿਮਰਨ ਤੇ,
ਹਰ ਸਿਮਰਨ ਤੇ,
ਹਰ ਸਿਮਰਨ
ਤੇ, ਹਰ ਸਿਮਰਨ ਤੇ, ਹਰ ਸਿਮਰਨ ਤੇ।
ਮਿਟੀ ਮੇਰੀ ਚਿੰਤਾ ਹਰ ਸਿਮਰਨ ਤੇ, ਮਿਟੀ ਮੇਰੀ ਚਿੰਤਾ ਹਰ ਸਿਮਰਨ ਤੇ।
ਮਿਟੀ ਮੇਰੀ ਚਿੰਤਾ ਹਰ ਸਿਮਰਨ ਤੇ।
ਮਿਟੀ ਮੇਰੀ ਚਿੰਤਾ ਹਰ ਸਿਮਰਨ ਤੇ।